ਡਿਬਰੂਗੜ੍ਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਮੈਨੇਜਮੈਂਟ ਕਮੇਟੀ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਉਹਨਾਂ ਨੂੰ ਜਿਹੜੀ ਦਰਪੇਸ਼ ਮੁਸ਼ਕਿਲ ਆ ਰਹੀ ਹੈ, ਉਹ ਤੋਂ ਅਵਗਤ ਕਰਵਾਉਣ ਲਈ ਇੱਥੇ ਪਹੁੰਚ ਰਹੀ ਹੈ। ਕੁਝ ਹੀ ਦੇਰ ਬਾਅਦ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਸੰਗਤ ਆਏਗੀ, ਉਹਨਾਂ ਨੂੰ ਔਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਉਹਨਾਂ ਨੂੰ ਜਿਹੜੀਆਂ ਦਰਪੇਸ਼ ਆ ਰਹੀਆਂ ਨੇ ਮੁਸ਼ਕਲਾਂ, ਜਿਹੜੇ ਦੂਸਰਾ ਧਿਰ ਜਿਹੜਾ ਕਿ ਮੈਨੇਜਮੈਂਟ ਕਮੇਟੀ ਦੇ ਵਿੱਚ ਕਾਬਜ਼ ਹੋਣਾ ਚਾਹੁੰਦਾ ਹੈ, ਜ਼ਬਰਦਸਤੀ ਉਹਨਾਂ ਨਾਲ ਕਰਨਾ ਚਾਹੁੰਦਾ ਹੈ, ਉਸ ਦੇ ਉੱਤੇ ਉਸ ਦਾ ਇੱਕ ਮੰਗ ਪੱਤਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਦਿੱਤਾ ਜਾਏਗਾ ਤੇ ਔਰ ਅਰਜ਼ ਕੀਤੀ ਜਾਏਗੀ ਕਿ ਉਹਨਾਂ ਦੀ ਜਿਹੜਾ ਮੈਨੇਜਮੈਂਟ ਹੈ ਉਹ ਬਰਕਰਾਰ ਰਵੇ ਔਰ ਜਿਹੜੀ ਦੂਸਰੀ ਜਿਹੜੀ ਧਿਰ ਹੈ ਅਨਕੌਂਸ਼ੀਅਸਲੀ ਕੰਮ ਕਰ ਰਹੀ ਹੈ, ਅਨਕਨਸਟੀਟਿਊਸ਼ਨਲੀ ਕੰਮ ਕਰ ਰਹੀ ਹੈ, ਉਸ ਨੂੰ ਰੋਕਿਆ ਜਾਏ।
ਅੱਜ 6 ਤਰੀਕ ਸਤੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਤੋਂ, ਕੁਝ ਆਪਣੇ ਮਸਲੇ ਆਪਣੇ ਗੁਰਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ, ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅੜਚਨਾਂ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ, ਉਹਦੇ ਬਾਰੇ ਤੇ ਵਿਚਾਰ ਕਰਨ ਵਾਸਤੇ ਆਈਆਂ ਸੰਗਤਾਂ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ। ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ, ਪੋਲੀਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ ਪ੍ਰੈਸ਼ਰ, ਕੁਝ ਖਾਸ ਚੁਣੇ ਬੰਦਿਆਂ ਕੋ, ਕਿ ਅਸੀਂ ਬੋਰਡ ਠੀਕ ਤਰ੍ਹਾਂ ਨਾ ਚਲਾ ਸਕੀਏ। ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਕੀ ਜਿਹਦੀ ਸਥਾਪਨਾ 1981 ਚ ਹੋਈ ਸੀ, ਉਦੋਂ ਤੋਂ ਇਹ ਬੋਰਡ ਚੱਲਦਾ ਆ ਰਿਹਾ ਵਾ। ਵੇਖਿਆ ਜਾ ਰਿਹਾ ਕਿ ਕੁਝ ਪ੍ਰਭਾਵਸ਼ਾਲੀ ਬੰਦੇ ਇਸ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਬਾਰੇ ਵਿੱਚ ਵਿਚਾਰ ਕਰਨ ਵਾਸਤੇ ਅਸੀਂ ਗੁਰੂ ਰਾਮਦਾਸ ਦੀ ਨਗਰੀ ਤੇ ਅਕਾਲ ਤਖਤ ਤੇ ਆਏ ਨੇ ਤੇ ਅਸੀਂ ਆਪਣਾ ਸਿੰਘ ਸਾਹਿਬ ਨਾਲ ਵਿਚਾਰ ਵਿਮਰਸ਼ ਕਰਨੇ ਨੇ ਇਸ ਬਾਰੇ ਚ।
ਕੀ ਲੱਗਦਾ ਕਿ ਜਿਹੜੇ ਉੱਥੇ ਦੇ ਕੁਝ ਸਿੱਖ ਲੋਕ ਵੀ ਉਹਨਾਂ ਦਾ ਸਾਥ ਦੇ ਰਹੇ ਨੇ ਜਾਂ ਉੱਧਰ ਦੀ ਕਮਿਊਨਿਟੀ ਕਰ ਰਹੀ ਹੈ?
90% ਜਿਹੜੀ ਸੰਗਤ ਹੈਗੀ ਆ ਨਾਰਥ ਈਸਟ ਦੀ, ਈਸਟਰਨ ਜ਼ੋਨ ਦੀ, ਉਹ ਇਸ ਬੋਰਡ ਦੇ ਨਾਲ ਸਹਿਮਤ ਹੈ। ਕੁਝ ਚੰਦ ਗਿਣੇ ਲੋਕ ਹੈਗੇ ਨੇ ਜਿਹੜੇ ਕਿ ਉਗਲਾਏ ਗਏ ਨੇ ਤੇ ਉਹ ਇਹ ਸਾਨੂੰ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕੀ ਆਸ ਹੈਗੀ ਅੱਜ ਤੁਹਾਨੂੰ ਸਿੰਘ ਸਾਹਿਬ ਤੋਂ ਤੁਹਾਡੀ?
ਅਸੀਂ ਤੇ ਪੂਰੇ ਆਸ਼ਾਵਾਦੀ ਹਾਂ ਕਿ ਸਾਨੂੰ ਨਿਆਂ ਤੇ ਸਾਨੂੰ ਸਾਥ ਮਿਲੇਗਾ ਸਿੰਘ ਸਾਹਿਬ ਦਾ, ਤੇ ਅਸੀਂ ਉਹਨਾਂ ਕੋਲ ਲੈ ਕੇ ਆਪਣਾ ਉਹਨਾਂ ਦੇ ਵਿਚਾਰ ਅੱਗੇ ਸੰਗਤਾਂ ਨੂੰ ਦੱਸਾਂਗੇ।
ਤੁਸੀਂ ਦੱਸ ਲਓ, ਪੋਲੀਟੀਕਲ ਪਾਰਟੀ ਹੈ ਜੀ ਉਹ?
ਨਹੀਂ, ਨਹੀਂ, ਉਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਲੇਕਿਨ ਪੋਲੀਟੀਕਲ ਪਾਰਟੀ ਦਾ ਸਹਿਯੋਗ ਉਹਨਾਂ ਨੂੰ ਹੈਗਾ ਹੈ ਕੋਈ।
ਕੀ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਮੰਗਦੇ ਨੇ, ਕੀ ਮੰਗਦੇ ਨੇ?
ਕੁਛ ਐਸੇ ਦਾ ਹੀ ਆ, ਅਸੀਂ ਇਸ ਨੂੰ ਵਿਸਤਾਰ ਚ ਤੁਹਾਨੂੰ ਨਹੀਂ ਦੱਸ ਸਕਦੇ ਸਾਰੀਆਂ ਗੱਲਾਂ, ਜਦੋਂ ਤੱਕ ਅਸੀਂ ਸਿੰਘ ਸਾਹਿਬ ਨਾਲ ਵਿਚਾਰ ਨਾ ਕਰ ਲਈਏ। ਹਾਂਜੀ।
ਕੀ ਨਾਂ ਕੀ ਹੈ ਜੀ ਆਪ?
ਰਾਜ ਗੁਰਮੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਦਾ ਪ੍ਰਧਾਨ, ਜੋ ਕਿ ਰੀਸੈਂਟਲੀ ਨਿਯੁਕਤ ਕੀਤੇ ਗਏ ਨੇ। ਸਾਡੇ ਪੁਰਾਣੇ ਪ੍ਰਧਾਨ ਸਾਹਿਬ ਸਰਦਾਰ ਦਲਜੀਤ ਸਿੰਘ ਸੇਠੀ, ਜਿਨ੍ਹਾਂ ਨੇ 18 ਤਰੀਕ ਨੂੰ ਅਨਕਨਸਟੀਟਿਊਸ਼ਨਲ ਮੂਵ ਕੀਤਾ ਧੂਬਰੀ ਸਾਹਿਬ ਵਿਖੇ, ਉਹਨਾਂ ਨਾਲ ਸਾਡੇ 182 ਮੈਂਬਰਾਂ ਚੋਂ 10 ਮੈਂਬਰ ਸਨ, ਉਹਨਾਂ ਨੂੰ ਲੈ ਕੇ ਤੇ 20-25 ਸੰਗਤ ਸੀ ਨਾਲ ਲੈ ਕੇ ਅਨਕਨਸਟੀਟਿਊਸ਼ਨਲ ਮੂਵ ਕਰਕੇ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ, ਸਾਰਿਆਂ ਨੂੰ ਬਰਖਾਸਤ ਕਰ ਦਿੱਤਾ ਉੱਥੋਂ ਤੇ ਆਪਣੇ ਨਵਾਂ ਬੋਰਡ ਬਣਾ ਲਿਆ। ਸਾਨੂੰ ਜਦੋਂ ਇਹ ਗੱਲ ਦਾ ਅਪਰਸਾਂ ਪਤਾ ਲੱਗਾ, ਸਾਡੇ ਸੈਕਟਰੀ ਸਾਹਿਬ ਨੇ ਇੱਕ 25 ਤਰੀਕ ਨੂੰ ਮੀਟਿੰਗ ਰੱਖੀ, ਜਿਹੜੇ ਸਾਡੇ ਕੋਲ 182 ਚੋਂ 130 ਮੈਂਬਰ ਸਾਡੇ ਨਾਲ ਸੀ ਤੇ ਘੱਟੋ ਘੱਟ 325 ਦੇ ਕਰੀਬ ਸੰਗਤ ਸਾਡੇ ਨਾਲ ਸੀ। ਸਾਰਿਆਂ ਨੇ ਮਿਲ ਕੇ ਅਸੀਂ ਉੱਤੇ ਇੱਕ ਫੈਸਲਾ ਲਿਆ ਕਿ ਜਿਹੜੇ ਦਲਜੀਤ ਸਿੰਘ, ਜਿਨ੍ਹਾਂ ਨੇ ਅਨਕਨਸਟੀਟਿਊਸ਼ਨਲ ਮੂਵ ਕੀਤਾ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਸੇਵਾ ਮੁਕਤ ਕਰ ਦਿੱਤਾ। ਲੇਕਿਨ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਸਾਨੂੰ ਬੜਾ ਤੰਗ ਕਰ ਰਹੇ ਨੇ। ਪੋਲੀਟੀਕਲ ਉਹਨਾਂ ਕੋਲ ਕੁਝ ਪਾਵਰਾਂ ਹੈਗੀਆਂ, ਜਿਨ੍ਹਾਂ ਦਾ ਪ੍ਰੈਸ਼ਰ ਸਾਡੇ ਉੱਤੇ ਪਾ ਰਹੇ ਨੇ, ਡੀਸੀ ਸਾਹਿਬ ਦਾ ਪ੍ਰੈਸ਼ਰ ਸਾਡੇ ਤੇ ਪਾ ਰਹੇ ਨੇ। ਸਾਡੀ ਜਿਹੜੀ ਰੋਜ਼ ਦੀ ਜਿਹੜੀ ਲੁੱਕ ਆਫਟਰ ਹੈਗੀ ਗੁਰਦੁਆਰੇ ਦੀ, ਉਹਦੇ ਵਿੱਚ ਪ੍ਰੋਬਲਮਸ ਆ ਰਹੀਆਂ ਸਾਨੂੰ, ਕਦੀ ਕੁਛ ਕਦੀ ਕੁਛ ਆ ਕੇ ਸਾਨੂੰ ਵਿਘਨ ਪਾ ਰਹੇ ਨੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਆਪਣੀ ਅਰਜੀ ਲੈ ਕੇ ਸਿੰਘ ਸਾਹਿਬਾਨ ਕੋਲ ਆਏ ਹਾਂ ਅਕਾਲ ਤਖਤ ਤੇ ਕਿ ਸੁਣਾਈ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਿੱਖ ਬਰਾਦਰੀ ਜਿਹੜੀ ਹੈਗੀ ਹੈ, ਮੋਟੇ ਪਰ ਸਿੱਖ ਆਪਾਂ ਹੈਗੇ ਅਸਾਮ ਵਿੱਚ, ਸਾਰੇ ਮਿਲ ਜੁਲ ਕੇ ਚੱਲਣ। ਅਸੀਂ ਇਹ ਵੀ ਚਾਹੁੰਦੇ ਹਾਂ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਹੈਗੇ, ਉਹਨਾਂ ਵੀ ਬੜੀ ਅਨਿਆਏ ਹੋ ਰਿਹਾ ਆ, ਉਹਨਾਂ ਵਾਸਤੇ ਵੀ ਸਾਰੀ ਸਿੱਖ ਸਮਾਜ ਮਿਲ ਕੁਝ ਕੀਤਾ ਜਾਵੇ, ਉਹਨਾਂ ਦੀ ਰਿਹਾਈ ਦਾ ਬੰਦੋਬਸਤ ਕੀਤਾ ਜਾਵੇ। ਇਹ ਆਪ ਸਭ ਅੱਗੇ ਬੇਨਤੀ ਆ। ਉਮੀਦ ਹੈ ਕਿ ਆਪ ਸਭ ਸਾਡੀ ਬੇਨਤੀ ਨੂੰ ਸੰਗਤ ਤੱਕ ਪਹੁੰਚਾਓਗੇ ਤੇ ਸਾਡੀ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕੋਈ ਸਾਡੇ ਕੋਲ ਐਸੇ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਮੈਨੇਜ ਕਰ ਰਿਹਾ ਆ, ਦਾਸ ਉਹਨਾਂ ਦਾ ਪ੍ਰੈਜ਼ੀਡੈਂਟ ਆ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਦਵਿੰਦਰ ਸਿੰਘ ਜੀ, ਸਾਡੇ ਸਕੱਤਰ ਸਾਹਿਬ, ਹੋਰ ਸਾਡੇ ਮੈਂਬਰ ਆਏ ਨੇ। ਲੇਕਿਨ ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਉਹ ਜਿਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਉਹ ਚਾਹੁੰਦੇ ਕਿ ਸਾਨੂੰ ਫਿਰ ਇਹ ਸੇਵਾ ਮੁਕਤ ਜ਼ਬਰਦਸਤੀ ਲੈਣਾ ਚਾਹੁੰਦੇ ਨੇ, ਜੋ ਕਿ ਮਤਲਬ ਅਨਕਨਸਟੀਟਿਊਸ਼ਨਲ ਮੂਵ ਆ। ਇਹ ਸਾਨੂੰ ਗਵਾਰਾ ਨਹੀਂ ਗਾ।
ਪੋਲੀਟੀਕਲ ਪ੍ਰੈਸ਼ਰ ਵੀ
ਪੋਲੀਟੀਕਲ ਪ੍ਰੈਸ਼ਰ ਉਹਨਾਂ ਕੋਲ ਹੈਗਾ, ਕਿਉਂਕਿ ਉਹ ਡਿਸਪੁਰ ਰਹਿੰਦੇ ਨੇ, ਗੁਹਾਟੀ ਦੇ ਰਹਿਣ ਵਾਲੇ ਨੇ, ਇਸ ਕਰਕੇ ਉਹਨਾਂ ਕੋਲ ਪੋਲੀਟੀਕਲ ਪ੍ਰੈਸ਼ਰ ਹੈਗਾ ਉੱਤੋਂ ਮਤਲਬ।
ਠੀਕ ਹੈ।
ਉਹ ਸਾਨੂੰ ਉੱਤੇ ਪੋਲੀਟੀਕਲ ਪ੍ਰੈਸ਼ਰ ਲੈ ਕੇ, ਲੇਕਿਨ ਉਹਨਾਂ ਨੂੰ ਇਹ ਪਤਾ ਨਹੀਂਗਾ ਕਿ ਅਸੀਂ ਗੁਰੂ ਘਰ ਵਾਸਤੇ ਆਪਣਾ ਸਿਰ ਦੇ ਸਕਦੇ ਹਾਂ ਤੇ ਸਿਰ ਲੈ ਵੀ ਸਕਦੇ ਹਾਂ, ਲੋੜ ਪਊਗੀ ਤੇ।
ਠੀਕ ਹੈ।
ਸਾਡੇ ਗੁਰੂਆਂ ਨੇ ਸਾਨੂੰ ਸੰਤ ਦੇ ਸਿਪਾਹੀ ਬਣਾਇਆ, ਅਸੀਂ ਸੰਤ ਹਾਂ, ਸਾਨੂੰ ਕੋਈ ਸਿਪਾਹੀ ਬਣਾਉਣ ਦੀ ਕੋਸ਼ਿਸ਼ ਨਾ ਕਰੇ। ਜੇ ਸਾਨੂੰ ਸਿਪਾਹੀ ਬਣਨਾ ਪਿਆ, ਅਸੀਂ ਪਿੱਛੇ ਨਹੀਂ ਹਟਾਂਗੇ, ਸਿਪਾਹੀ ਬਣ ਕੇ ਡਟਾਂਗੇ ਪੂਰੇ।
ਉਹ ਹੁਣ ਇਹਨਾਂ ਨੂੰ ਉੱਥੋਂ ਦਾ ਪ੍ਰਬੰਧ ਚਲਾਉਣ ਨਹੀਂ ਦੇ ਰਹੇ, ਉਹ ਚ ਇੰਟਰਫੇਅਰ ਕਰਦੇ ਆ ਕਿਸੇ ਵੀ ਤਰੀਕੇ ਨਾਲ, ਜਿਵੇਂ ਉਹਨਾਂ ਦੱਸਿਆ, ਭਾਵੇਂ ਸਰਕਾਰੀ ਦਬਾਅ ਪਾ ਕੇ ਲਾ ਲਓ ਜਾਂ ਬੰਦਿਆਂ ਦੇ ਰਾਹੀਂ ਕਿਸੇ ਵੀ ਤਰੀਕੇ ਨਾਲ, ਜਿਹਦੇ ਨਾਲ ਕਿ ਇਹਨਾਂ ਦੇ ਪ੍ਰਬੰਧ ਦੇ ਵਿੱਚ ਇਹਨਾਂ ਨੂੰ ਖਲਲ ਪੈਦਾ ਹੁੰਦੀ ਆ। ਤੇ ਇਹ ਅੱਜ ਜਥੇਦਾਰ ਸਾਹਿਬ ਕੋਲ ਜਿਹੜਾ ਮੰਗ ਪੱਤਰ ਲੈ ਕੇ ਆਏ ਆ, ਇਹ ਡਿਮਾਂਡ ਲੈ ਕੇ ਇਹ ਆਏ ਆ ਵੀ ਜਥੇਦਾਰ ਸਾਹਿਬ ਇੰਟਰਫੇਅਰ ਕਰਨ ਉਹਦੇ ਵਿੱਚ, ਇੱਥੋਂ ਕੋਈ ਨਾ ਕੋਈ ਜਿਹੜਾ ਸਿਸਟਮ ਆ ਉਹ ਬਣਾਉਣ, ਜਿਹਦੇ ਨਾਲ ਉਹ ਲੋਕ ਜਿਹੜੇ ਇੰਟਰਫੇਅਰ ਕਰ ਰਹੇ ਨੇ ਉਹ ਨਾ ਕਰਨ। ਦੂਸਰੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਇੱਕ ਇਹ ਵੀ ਇਸ਼ੂ ਉਠਾਇਆ ਗਿਆ ਸੀ ਵੀ ਜਿਹੜੀ ਕਮੇਟੀ ਆ ਅੰਮ੍ਰਿਤਧਾਰੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਜਿਹੜੀ ਵੀ ਕਮੇਟੀ ਆ ਉਹ ਅੰਮ੍ਰਿਤਧਾਰੀ ਹੋਣੀ ਚਾਹੀਦੀ। ਵੈਸੇ ਸਾਰੇ ਮੈਂਬਰ ਅੰਮ੍ਰਿਤਧਾਰੀ ਨੇ, ਜਿਹੜੇ ਇਹਨਾਂ ਨੇ ਸਕੱਤਰ ਸਾਹਿਬ ਬਣਾਏ ਨੇ, ਇਹਨਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਇਹ ਅੱਜ ਅੰਮ੍ਰਿਤ ਇੱਥੋਂ ਕਹਿੰਦੇ ਵੀ ਛਕ ਕੇ ਅਸੀਂ ਜਾਵਾਂਗੇ।
ਸਤਿ ਸ਼੍ਰੀ ਅਕਾਲ। ਕਿਉਂਕਿ ਸ਼੍ਰੀ ਅਕਾਲ ਤਖਤ ਦਾ ਹੁਕਮ ਆ, ਉਸ ਹੁਕਮ ਤੇ ਪਹਿਰਾ ਦੇਣਾ ਜਿਹੜਾ ਉਹ ਹਰ ਸਿੱਖ ਦਾ ਫਰਜ਼ ਆ। ਸੋ ਉਹ ਵੀ ਉਹਨਾਂ ਦਾ ਇੱਕ ਨਾਲ ਜਿਹੜਾ ਉਹ ਬਹਾਨਾ ਸੀਗਾ, ਉਹ ਵੀ ਹੁਣ ਖਤਮ ਹੋ ਜਾਂਦਾ ਵਾ। ਪਰ ਜੇਕਰ ਉਹਨਾਂ ਲੋਕਾਂ ਨੂੰ ਕੋਈ ਪ੍ਰੋਬਲਮ ਆ, ਕਿਸੇ ਤਰ੍ਹਾਂ ਦੀ ਦਿੱਕਤ ਆ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਆਉਣ, ਸਾਡੀ ਸਰਵੋੱਚ ਆ, ਉੱਥੇ ਆ ਕੇ ਆਪਣਾ ਉਹ ਜਿਹੜਾ ਕੋਈ ਪ੍ਰੋਬਲਮ ਆ ਉਹ ਜ਼ਾਹਰ ਕਰਨ। ਪਰ ਇਹਨਾਂ ਦੇ ਪ੍ਰਬੰਧ 'ਚ ਇੰਟਰਫੇਅਰ ਕਰਨਾ ਉਹ ਬੜਾ ਮਾੜਾ ਤੇ ਮੰਦਭਾਗਾ। ਜੇ ਲੋੜ ਪੈਂਦੀ ਹੈ ਸਾਨੂੰ ਇੱਥੋਂ ਪੰਜਾਬ ਤੋਂ ਸਿੱਖ ਜਥੇਬੰਦੀਆਂ ਨੂੰ ਇਹਨਾਂ ਦੀ ਮਦਦ ਕਰਨ ਦੀ, ਜੇ ਸਾਨੂੰ ਇਹ ਹੁਕਮ ਲਾਉਣਗੇ, ਹਰ ਤਰੀਕੇ ਨਾਲ ਅਸੀਂ ਇਹਨਾਂ ਨਾਲ ਹਾਜ਼ਰ ਹਾਂ ਮਦਦ ਕਰਨ ਵਾਸਤੇ ਜੀ। ਸਿਆਸੀ ਪਾਰਟੀਆਂ ਤੁਹਾਨੂੰ ਪਤਾ ਹੀ ਹੈ, ਭਾਵੇਂ ਉਹ ਮੌਕੇ ਦੀ ਸਰਕਾਰ ਹੋਵੇ, ਭਾਵੇਂ ਜਿਸ ਤਰ੍ਹਾਂ ਵੀ ਹੋਵੇ, ਇਹਨਾਂ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ। ਪਰ ਇਹਨਾਂ ਦਾ ਇੰਟਰਫੇਅਰ ਕਰਨਾ ਫਰਜ਼ ਨਹੀਂ ਬਣਦਾ ਸਿਆਸੀ ਲੋਕਾਂ ਦਾ ਖਾਸ ਕਰਕੇ, ਕਿਉਂਕਿ ਧਾਰਮਿਕ ਕਾਰਜ ਹੈ ਨਾ।
ਉਹਨਾਂ ਦਾ ਮਕਸਦ ਕੀ ਹੈ ਜਿਹੜਾ?
ਮਕਸਦ ਅਸਲ ਦੇ ਵਿੱਚ ਇਹੀ ਹੈ ਵੀ ਗੁਰੂ ਘਰ ਤੇ ਕਾਬਜ ਹੋਣਾ, ਗੁਰੂ ਘਰ ਦੇ ਪ੍ਰਬੰਧ ਨੂੰ ਆਪਣੇ ਹੇਠ ਲੈਣਾ ਤੇ ਉੱਥੇ ਆਪਣੇ ਹਿਸਾਬ ਨਾਲ ਪ੍ਰਬੰਧ ਚਲਾਉਣੇ, ਜਿਵੇਂ ਕਿ ਹੋ ਰਿਹਾ, ਹੌਲੀ ਹੌਲੀ ਹੋ ਰਿਹਾ ਵੀ ਗੁਰੂ ਘਰਾਂ ਦੇ ਵਿੱਚ ਜਿਹੜੀ ਆਰਐਸਐਸ ਆ ਉਹ ਘੁਸਪੈਠ ਕਰ ਰਹੀ ਆ, ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਪੰਥ ਵਿਰੋਧੀ ਸ਼ਕਤੀਆਂ ਨੇ ਉਹ ਘੁਸਪੈਠ ਕਰ ਰਹੀਆਂ ਨੇ। ਸੋ ਉਹਨਾਂ ਦਾ ਵੀ ਉਹੀ ਮਕਸਦ ਹੈ। ਆਸ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਿਲਕੁਲ ਹਰ ਸਿੱਖ ਨੂੰ ਆਸ ਹੁੰਦੀ ਹੈ ਜੀ, ਤੇ ਜਥੇਦਾਰ ਸਾਹਿਬ ਜਿਹੜਾ ਉਹ ਸਖਤ ਫੈਸਲਾ ਲੈਣਗੇ ਇਹਦੇ ਵਾਸਤੇ, ਇਹਨਾਂ ਦਾ ਬਣਦਾ ਜਿਹੜਾ ਸਾਥ ਆ ਉਹ ਦੇਣਗੇ।
ਗੁਰਦੁਆਰਾ ਗੁਰੂ ਸਿੰਘ ਸਭਾ ਡਿਬਰੂਗੜ੍ਹ ਅਸਾਮ ਦੀ ਸੰਗਤ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੀ ਹੈ। ਉਹਨਾਂ ਨਾਲ ਗੁਰਦੁਆਰਾ ਗੁਰੂ ਸਿੰਘ ਸਭਾ ਡਿਬਰੂਗੜ੍ਹ ਦੇ ਵਿੱਚ ਜਿਹੜਾ ਇਹ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹਦੇ ਲਈ ਉਹਨਾਂ ਨੇ ਅਵਗਤ ਕਰਾਇਆ ਤੇ ਇੱਕ ਮੰਗ ਪੱਤਰ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਹੈ। ਇਸ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਇੱਕ ਗੱਲ ਜ਼ਰੂਰ ਲਿਖੀ ਹੈ ਕਿ ਜਿਹੜੀ ਦੂਜੀ ਧਿਰ ਹੈ, ਯਾਨੀ ਕਿ ਇਹਨਾਂ ਦੀ ਗੁਰਦੁਆਰਾ ਮੈਨੇਜਮੈਂਟ ਦੀ ਜਿਹੜੀ ਵਿਅਥਾ, ਜਿਹੜਾ ਸਾਰਾ ਕੰਮ ਚਲਾ ਰਹੀ ਹੈ, ਜਿਹੜੀ ਦੇਖ ਰੇਖ ਕਰ ਰਹੀ ਹੈ, ਉਸ ਦੇ ਕਾਬਜ਼ ਹੋਣ ਲਈ ਇੱਕ ਦੂਸਰਾ ਧਿਰ ਜਿਹੜਾ ਹੈ, ਉਹ ਉਹਨਾਂ ਬੜੀ ਤਿਆਰੀ ਕਰ ਰਹੀ ਹੈ, ਜਿਹਨੂੰ ਕਿ ਪੋਲੀਟੀਕਲ ਪ੍ਰੈਸ਼ਰ ਵੀ, ਪੋਲੀਟੀਕਲ ਸਪੋਰਟ ਵੀ ਹੈ, ਉਹ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਰਹੀ ਹੈ। ਸੋ ਇਸ ਮਾਮਲੇ ਦੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਦਖਲ ਦੇਣ ਤੇ ਇਸ ਦਾ ਮਾਮਲਾ ਜਿਹੜਾ ਹੱਲ ਕਰਵਾਉਣ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।